ਆਪਣੇ ਗਾਣਿਆਂ 'ਚ ਵਰਤੀ ਗਈ ਇਤਰਾਜ਼ਯੋਗ ਭਾਸ਼ਾ ਕਰਕੇ ਵਿਵਾਦਾਂ 'ਚ ਘਿਰੇ ਪੰਜਾਬੀ ਗਾਇਕ ਕਰਨ ਔਜਲਾ ਅਤੇ ਯੋਯੋ ਹਨੀ ਸਿੰਘ ਨੇ ਪੰਜਾਬ ਮਹਿਲਾ ਕਮਿਸ਼ਨ ਤੋਂ ਮਾਫੀ ਮੰਗ ਲਈ ਹੈ। ਇਹ ਜਾਣਕਾਰੀ ਖੁਦ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਲਾਲੀ ਗਿੱਲ ਨੇ ਦਿੱਤੀ।
ਮੇਰੀ ਪਰਸਨਲੀ ਗੱਲ ਹੋਈ ਹੈ ਔਜਲਾ ਦੇ ਨਾਲ ਵੀ ਤੇ ਹਨੀ ਸਿੰਘ ਦੇ ਨਾਲ ਵੀ, ਔਰ ਉਹ ਦੋਵਾਂ ਨੂੰ ਇਸ ਟਾਈਮ ਕੰਟਰੀ ਤੋਂ ਬਾਹਰ ਨੇ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਉਹ ਕੰਟਰੀ ਤੋਂ ਬਾਹਰ ਹੈ, ਕਿਤੇ ਆਪਣੀ ਕੋਈ ਕਿਸੇ ਕੰਮ ਦੇ ਵਿੱਚ ਹੈਗੇ ਨੇ, ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਅਸੀਂ ਜਲਦੀ ਆਵਾਂਗੇ ਔਰ ਤੁਹਾਨੂੰ ਆ ਕੇ ਮਿਲਾਂਗੇ ਵੀ, and they also feel very sorry about it. ਬਾਕੀ ਹੈਗੀ ਹੈ ਕਿ ਉਹਨਾਂ ਦੀ ਰਿਪੋਰਟ ਜਿਹੜੀ ਹੈ, ਹੁਣੇ ਮੇਰੇ ਕੋਲ ਆਏ ਸੀਗੇ AIG Yadvinder Singh Sandhu BI ਤੋਂ। ਉਹਨਾਂ ਨੇ ਵੀ ਕਿਹਾ ਕਿ ਸਾਡਾ ਕੰਟੈਕਟ ਜਿਹੜਾ ਉਹਨਾਂ ਦੇ ਆਫਿਸ ਨਾਲ ਹੋ ਚੁੱਕਿਆ ਔਰ ਡੈਫੀਨੇਟਲੀ ਵਿਦਇਨ 2 to 3 days ਉਹਨਾਂ ਦੇ ਲਾਇਰਸ ਆਪਾਂ ਨੂੰ ਇੱਕ ਰਿਟਨ ਐਕਸਪਲੇਨੇਸ਼ਨ ਦੇਣਗੇ ਔਰ ਕੀ ਐਕਸ਼ਨ ਅੱਗੇ ਉਹਨਾਂ ਨੇ ਲੈਣਾ, ਉਹਦੀ ਪੂਰੀ ਐਕਸਪਲੇਨੇਸ਼ਨ ਸਾਨੂੰ ਦਿੱਤੀ ਜਾਏਗੀ। ਐਕਸ਼ਨ ਜਿਹੜਾ ਸਖਤ ਹੈ, ਕੋਈ ਬਾਰ-ਬਾਰ ਇਹਨੂੰ ਨਹੀਂ ਤੋੜੇਗਾ। ਇਹ ਬਹੁਤ ਸਖਤ ਜਿਹੜਾ ਨੇ ਹਦਾਇਤਾਂ ਦਿੱਤੀਆਂ ਗਈਆਂ ਨੇ। ਇਹਦੇ ਉੱਤੇ ਜਿਹੜੇ ਸਾਈਬਰ ਲਾਜ਼ ਨੇ, ਅਸੀਂ ਸੈਂਟਰ ਨੂੰ ਵੀ ਕਹਿੰਦੇ ਹਾਂ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਕਹਾਂਗੇ ਕਿ ਇਹਨਾਂ ਚੀਜ਼ਾਂ ਦੇ ਉੱਤੇ ਸੈਂਸਰਸ਼ਿਪ ਔਰ ਇੱਕ ਸਟੇਟ ਲਾਜ਼ ਵੀ ਅਗਰ ਸੈਂਟਰ ਦੇ ਨਹੀਂ ਹੈ ਤੇ ਸਟੇਟ ਲਾਜ਼ ਲਾਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਲੱਚਰ ਭਾਸ਼ਾ ਦੇ ਗੀਤ ਆਉਂਦੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੇ।